ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ ਰੰਮੀ ਬਾਈ ਦੇ ਕੋਲ ਆ। ਮਿੱਤਰੋ ਆਪਾਂ ਜਾਨਵਰ ਦਿਖਾਉਣੇ ਆ ਤੁਹਾਨੂੰ ਦੋ ਤਿੰਨ, ਤੇ ਦੋ ਨੀਲੀ ਰਾਵੀ ਦੇ ਹੋਣਗੇ, ਇੱਕ ਕੱਟਾ ਤੇ ਇੱਕ ਤਾਜੀ ਸੂਈ ਮੈਂਹ ਮਗਰ ਕੱਟੇ ਦੇ ਮੈਂਹ ਦੇ ਕੱਟੀ ਆ ਮਿੱਤਰੋ, ਤੇ ਇੱਕ ਬੂਰੀ ਮੈਂਹ ਤੇ ਬੂਰੀ ਦੇ ਮੈਂਹ ਮਗਰ ਵੀ ਬੂਰੀ ਕੱਟੀ ਆ। ਬੜੇ ਸੋਹਣੇ ਤੇ ਸੁਨੱਖੇ ਜਾਨਵਰ ਰੰਮੀ ਬਾਈ ਦੇ ਕੋਲ ਆ। ਸਤਿ ਸ਼੍ਰੀ ਅਕਾਲ ਰੰਮੀ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ ਬਾਈ ਜੀ, ਵਧੀਆ ਕਿਰਪਾ ਮਾਲਕ ਦੀ।
ਸਿਹਤਾਂ ਦੇ ਪਰਿਵਾਰ ਸੁਣਾ ਬਾਈ, ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਹਾਂਜੀ।
ਅੱਛਾ, ਪੱਲੀ ਨੇ ਨੀਲੀ ਰਾਵੀ ਮੈਂਹ ਤੋਂ ਸ਼ੁਰੂਆਤ ਕਰੀਏ, ਕੀ ਡਿਟੇਲ ਆ ਰੰਮੀ ਬਾਈ?
ਇਹ ਬਾਈ ਚੌਥਾ ਸੂਆ ਮੱਝ ਸੂਈ ਹੈ ਜੀ, ਤੇ ਮੱਝ ਨੇ ਮੰਨ ਲਓ ਦੁੱਧ ਦਿੱਤਾ ਪਿਛਲੇ ਸੂਏ ਬਾਰਾਂ ਤੇਰਾਂ ਕਿਲੋ ਖੁੱਲਾ ਡੁੱਲਾ।
ਠੀਕ ਆ, ਖੁੱਲਾ ਡੁੱਲਾ,
ਹਾਂ, ਐਤਕੀ ਚੌਦਾਂ ਕੁ ਕਿਲੋ ਦੁੱਧ ਦੀ ਉਮੀਦ ਆ, ਜਿਵੇਂ ਮੈਂ ਬਣੀ ਬੁਣੀ ਆ ਥੱਲਿਓਂ।
ਠੀਕ ਹੈ। ਥੱਲੋਂ ਥੱਲੋਂ ਬਹੁਤ ਤਿਆਰ ਹਨਾ।
ਹਾਂਜੀ ਹਾਂਜੀ।
ਹਾਂ, ਤੇ ਚੁਆਈ ਚੁਈ ਕਿਵੇਂ ਆ?
ਚੋਣ ਚੋਣ ਤਾਂ ਮੈਂ ਨਾ ਜਮਾਂ ਇੱਕ ਨੰਬਰ ਆ, ਆਪਾਂ ਮਾਰ ਕੇ ਵਿਖਾ ਦਿਆਂਗੇ ਧਾਰਾਂ।
ਠੀਕ ਹੈ ਬਾਈ। ਮਗਰ ਕੱਟਾ ਕੇ ਕੱਟੀ ਵੀਰੇ?
ਕੱਟੀ ਆ ਮਗਰ ਬਾਈ।
ਮੈਂ ਕੱਟੀ ਬੜੀ ਘੈਂਟ ਆ ਹਨਾ, ਬਾਹਲੀ ਐਂਡ ਆ ਹਨਾ।
ਹਾਂ ਹਾਂ, ਕੱਟੀ ਬਹੁਤ ਟੌਪ ਦੀ ਆ ਬਾਈ। ਹਾਂਜੀ, ਕੱਟੀ ਲੰਮੀ ਵੇਖੋ ਕਿੰਨੀ ਹੁਣੇ ਵਾਲੀ ਲੰਬਾਈ ਕਿੰਨੀ।
ਹਾਂ ਨਹੀਂ ਠੀਕ ਆ ਵੀਰੇ। ਹਾਂ ਮੈਂ ਉਹੀ ਤੈਨੂੰ ਕਹਿਣ ਲੱਗਾ, ਕੱਟੀ ਦੀ ਲੰਬਾਈ ਲੰਬੂਈ ਵੇਖ ਕਿੱਡੀ ਚੰਗੀ ਆ ਯਾਰ।
ਹਾਂ ਹਾਂ, ਇਹਦਾ ਕਿਤੇ ਇਹਨੂੰ ਦੁੱਧ ਦੁੱਧ ਖੁੱਲਾ ਛੱਡ ਕਿਤੇ ਬਹੁਤ ਟੌਪ ਦੀ ਕੱਟੀ।
ਹਾਂ ਕੋਈ ਬਣੂਗੀ ਹਨਾ।
ਹਾਂਜੀ,
ਹਾਂ ਮੰਨ ਲੈਣਾ ਕਹਿਣ ਤੋਂ ਭਾਵੇਂ ਆ ਯਾਰ, ਅੱਜ ਅੱਧੀ ਕੀਮਤ ਤਾਂ ਮੈਂ ਦੀ ਦੂਜਾ ਹਿੱਸਾ ਤਾਂ ਲੈਂਦੀ ਲੈਂਦੀ ਤੀਜਾ।
ਮੈਂ ਦਾ ਕੱਦ ਕਾਠ ਵੇ ਮੰਨ ਲਓ ਪਾਕਿਸਤਾਨੀ ਪਾਕਿਸਤਾਨ ਵਾਲੀ ਮੱਝਾਂ ਵਾਂਗੂ ਆ ਮੰਨ ਲਓ, ਲਈ ਵੀ ਆਪਾਂ ਜਮਾਂ ਬਾਰਡਰ ਤੋਂ ਹੀ ਉਧਰੋਂ ਫਿਰੋਜ਼ਪੁਰ ਦੇ ਅਗਲੀ ਸਾਈਡ।
ਹੂੰ ਹਾਂ ਢਾਂਚਾ ਲਾਕੇ ਇਧਰ ਦੀ ਆ ਹੈ।
ਹਾਂਜੀ ਹਾਂਜੀ।
ਠੀਕ ਹੈ, ਕੀ ਰੇਟ ਦੀ ਰਹੂਗੀ ਵੀਰੇ ਇਹ?
ਇਹਦਾ ਡੇਢ ਲੱਖ ਰੁਪਈਆ ਮੰਗਦੇ ਜੀ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ ਵਿੱਚੋਂ? ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਰੰਮੀ ਵੀਰੇ। ਲੈ ਵੀ ਮਿੱਤਰੋ, ਕੀਮਤ ਡੇਢ ਲੱਖ ਰੁਪਈਆ ਕਰਮ ਵਾਲੀ ਦੀ, ਕੱਟੀ ਮਗਰ ਆ ਬਾਈ, ਬਹੁਤ ਸੋਹਣੀ ਤੇ ਸੁਨੱਖੀ ਬ੍ਰਾਂਡ ਮੈਂ ਆ। ਮੇਲਾ ਹੋ ਕੇ ਹਟਿਆ, ਬਸ ਦੋ ਦਿਨ ਲੰਘੇ ਧਨੌਲੇ ਮੇਲੇ ਦੇ, ਤੇ ਨੀਲੀ ਰਾਵੀ ਦੇ ਦੀਵਾਨੇ, ਮੋਹਰਾ ਦੇ ਦੀਵਾਨੇ ਹੁਣ ਬਹੁਤ ਹੋਣਗੇ ਕਿਉਂਕਿ ਵੱਡੇ ਵੀਰੇ, ਪਰ ਹਾਂ ਚੀਜ਼ ਦਾ ਆ, ਚੀਜ਼ ਦੀ ਕੁਆਲਿਟੀ ਦੇ ਪੈਸੇ ਲੱਗਣਗੇ ਬਾਈ, ਮਿਲੂਗੀ ਚੀਜ਼ ਤਾਂ ਤੁਹਾਨੂੰ। ਆਹ ਵੇਖੋ ਵੀਰੇ, ਠੀਕ ਆ ਬਾਈ। ਹਾਂ ਬਹੁਤ ਸੋਹਣੀ ਜਿਹੜੀ ਥੱਲੋਂ ਆਰਡਰ ਦੀ ਕੁਆਲਿਟੀ ਆ, ਕਰਮ ਥਣ ਬਹੁਤ ਚੰਗਾ ਲੱਗਾ ਹੋਇਆ। ਲਿਓ ਬਾਈ, ਬਾਕੀ ਸੂਈ ਤਾਜੀ ਆ ਹਜੇ। ਕਿੰਨੇ ਦਿਨ ਹੋ ਗਏ ਰੰਮੀ ਬਾਈ?
ਅੱਜ ਚੌਥਾ ਦਿਨ ਆ ਬਾਈ।
ਕਿੰਨੇ ਬੋਲੇ ਤੇ ਚੱਲਦੀ ਆ ਹੁਣ?
ਇਹਦੇ ਥੱਲੇ ਦਸ ਕਿਲੋ ਬੋਲਾ ਹੋਊਗਾ ਹੁਣ।
ਠੀਕ ਆ ਵੱਡੇ ਬਾਈ। ਲਈ ਮਿੱਤਰੋ, ਚਾਰੇ ਪੈਰਾਂ ਦੇ ਨਿਸ਼ਾਨ, ਧੁੰਨੀ ਸੂਲ ਤੇ ਲੇਵ ਥਣ, ਇੱਕ ਗੁਲਾਬੀ ਤਿੰਨ ਕਾਲੇ, ਬਰੀਕੀ ਬੜੀ ਚੰਗੀ ਆ ਮਿੱਤਰੋ ਕਰਮਾਂ ਵਾਲੀ।
ਹੂੰ, ਉਹ ਬੱਚੇ ਦੇ ਨਾੜੂਆ ਨਾਲ ਉਵੇਂ ਕਿੱਲ।
ਹਾਂ ਬਾਕੀ ਬਾਈ ਚੀਜ਼ ਨੇ ਤਾਂ ਚੀਜ਼ ਹੀ ਰਹਿਣਾ ਬਾਈ ਹਨਾ। ਆਹ ਵੇਖੋ ਵੀਰੇ, ਠੀਕ ਆ ਬਾਈ। ਤੇ ਆਹ ਦੋ ਨੰਬਰ ਤੇ ਕੱਟਾ ਜਿਹੜਾ ਬਾਈ,
ਇਹ ਕੱਟਾ ਖੁਦਾ ਬਖਸ਼ ਦਾ ਹੀ ਆਪ, ਖੁਦਾ ਬਖਸ਼ ਦਾ ਆਪ ਆ, ਜਿਹੜਾ ਤਿੰਨਾਂ ਪੈਰਾਂ ਵਾਲਾ ਨਹੀਂ ਤੂਤੀ।
ਖੁਦਾ ਬਖਸ਼ ਦਾ ਆਪ। ਹਾਂ
ਤੇ ਇਹਦਾ ਭਾਵੇਂ ਕੋਈ ਟੈਸਟ ਕਰਾ ਕੇ ਵੇਖ ਲਿਆ, ਆਪਣਾ ਬੇਲੀ ਆ ਡਾਕਟਰ ਜੀਤੂ ਡਾਕਟਰ, ਉਹਨੇ ਟੀਕਾ ਭਰਿਆ ਸੀਗਾ ਤੇ ਹਕੂਮਤ ਵਾਲੋਂ ਲਿਆ ਬਾਈ, ਉਹ ਜਿਹੜਾ ਸੁਖਦੀਪ ਨੀ ਜਿਹਦਾ ਦੁਲਚੀ ਗਿਆ ਤੋਂ ਲੈ ਕੇ ਆਇਆ ਸੀਗਾ ਬੱਚੇ, ਉਸੇ ਮੈਂ ਦਾ ਦੁਲਚੀ ਵਾਲੀ ਮੈਂ ਦਾ ਹੀ ਇਹ ਕੱਟਾ।
ਠੀਕ ਠੀਕ ਆ। ਹਾਂ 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 ਮਾਂ ਵੀ ਦੁਲਚੀ ਗਿਆ ਸੀ, ਮੈਂ ਵੱਡੀ ਆ ਗਈ।
ਜਿਹੜੀ ਇਹਦੀ ਨਾਨੀ ਬਿੱਲੋ ਆ ਜਿਹੜੀ ਦੁਲਚੀ ਕਹਿਣਾ ਕੋਲ।
ਠੀਕ ਆ ਬਈ, ਨਾਨੀ ਇਹਦੀ ਆਪ ਹੀ ਖੁਦਾ ਬਖਸ਼ਦਾ ਆ ਗਿਆ ਹੈ।
ਹਾਂਜੀ, ਆਪ ਖੁਦਾ ਬਖਸ਼ ਦਾ।
ਕਿਆ ਬਾਤ ਆ ਬਈ, ਮਾਰਾ ਬਲੱਡ ਲਾਈਨ ਬਹੁਤ ਤਕੜੀ ਆ ਗਈ ਹੈ ਨਾ
ਹੁਣ ਵੀਹ ਕਿਲੋ ਇਹਦੀ ਮੈਂ, ਹਾਂ ਹਾਂ, ਇਹਦੀ ਮਾਂ ਥੱਲੇ ਵੀਹ ਕਿਲੋ ਦੁੱਧ ਆ ਮੰਨ ਲਓ।
ਇਹਦੀ ਮਾਂ ਥੱਲੇ। ਠੀਕ ਆ ਬਈ, ਇਹ ਕੱਟਾ ਕਿੰਨੇ ਦਾ ਦੇ ਦਿਆਂਗੇ ਵੀਰੇ?
ਹਾਂਜੀ ਹਾਂਜੀ। ਇਹ ਤੀਹ ਹਜ਼ਾਰ ਦਾ ਦੇ ਦਿਆਂਗੇ ਜੀ।
ਤੀਹ ਹਜ਼ਾਰ ਦਾ।
ਹਾਂਜੀ, ਮਾਨ ਤਾਨ ਕਰ ਦਿਆਂਗੇ ਜੀ।
ਮਾਨਤਾਨ ਵਿੱਚੋਂ ਕਰਦਾ। ਠੀਕ ਆ ਵੱਡੇ ਬਾਈ, ਤੋਰੀਏ ਵੀਰੇ ਮਾੜਾ ਜਿਹਾ ਨੂੰ ਕਿ ਰਹਿਣ ਦੀਏ? ਤੋਰੀ ਦੇ ਜਰ।
ਤੋਰ ਦੇਣਾ।
ਤਿੰਨ ਪੈਰਾਂ ਵਾਲਾ ਖੁਦਾ ਬਖਸ਼ ਬਾਈ, ਅਲ ਬਖਸ਼ ਵਾਲੇ ਭਰਾ ਹੋਣਾ ਮਨਜੀਤ ਹੁਣੇ ਦੇ ਕੋਲੇ ਹੁੰਦਾ ਸੀ। ਉਦੋਂ ਬਾਅਦ ਮੈਨੂੰ ਲਾ ਮਰ ਗਿਆ ਨਾ ਸਾਣ।
ਮਰ ਗਿਆ ਸਣ। ਹਾਂ ਹਾਂ।
ਹਾਂ, ਬਹੁਤ ਚੰਗਾ ਸਾਣ ਸੀ ਬਾਈ ਉਹ। ਮੰਨ ਲਓ ਤੁਸੀਂ ਉਹਨਾਂ ਨੇ ਤਾਂ ਵੇਚਿਆ ਸੀ ਬਈ ਅਲਬਖਸ਼ ਵਾਲੇ ਹੁਣ ਉਹ ਭਿੜਦੇ ਸੀਗੇ ਦੋਵੇਂ, ਤੇ ਉਹਨਾਂ ਨੇ ਪਿੰਦੇ ਬਾਈ ਨੂੰ ਦੇਤਾ, ਪਿੰਦੇ ਬਾਈ ਤੋਂ ਗਾਂਹ ਵੀਰਾ ਲੈ ਗਿਆ ਕੋਈ, ਉੱਥੇ ਜਾ ਕੇ ਵਿਚਾਰਾ ਉਹ ਮੈਂ ਸੁਣਿਆ ਵੀ ਚਲਾਣੇ ਪਾ ਗਿਆ। ਬਾਕੀ ਰਿਜ਼ਲਟ ਉਹਦੇ ਪਰਮਾਤਮਾ ਦੀ ਕਿਰਪਾ ਨਾਲ ਹੋਣ ਆਉਣਗੇ।
ਇਹਦੀ ਮਾਂ ਵੀ ਜਿੱਦੇ ਉੱਥੋਂ ਦੁਲਚੀਕਾ ਤੋਂ ਲੈ ਕੇ ਆਂਦੀ, ਆਪਾਂ ਖੁਦ ਨਾਲ ਜਾ ਕੇ ਲੈ ਕੇ ਆਂਦੀ।
ਇਹ ਠੀਕ ਆ ਬਈ ਯਾਰ, ਕਿਆ ਬਾਤ ਆ ਵੀਰੇ।
ਉਦੋਂ ਤਾਂ ਕੱਟੀ ਸੀਗੀ ਇਹਦੇ ਕਿ ਜਿੱਡੀ ਜਦੋਂ ਲੈ ਕੇ ਆਂਦੀ ਸੀ।
ਠੀਕ ਆ ਬਈ,
ਹੁਣ ਤਾਂ ਤੀਜੇ ਸੂਏ, ਦੂਜੇ ਸੂਏ ਦਾ ਇਹ ਆ,
ਠੀਕ ਆ। ਦੂਜੇ ਤੀਜਾ ਸੂਆ ਹੁਣ ਸੂਈ ਆ ਹੈਂ।
ਤੀਜਾ ਸੂਆ ਹੁਣ ਸੂਣਾ ਹੋਣੇ ਮੇਰੇ ਹਿਸਾਬ ਨਾਲ।
ਠੀਕ ਠੀਕ ਹੈ ਵੀਰੇ। ਅੱਛਾ, ਤੇ ਬੂਰੀ ਬਾਈ
ਬੂਰੀ ਵੀ ਬਾਈ ਚੌਥਾ ਸੂਆ ਬੂਰੀ ਸੂਈ ਆ, ਇਹ ਕੱਲ੍ਹ ਹੀ ਸੂਈ ਆ।
ਕਿੱਦਣ ਸੂਈ ਆ ਇਹ? ਠੀਕ ਆ ਬਾਈ, ਤੇ ਕਿੰਨ ਕਿਵੇਂ ਨਿਕਲਿਆ ਚੋਣ ਚਾਣ?
ਹਾਂਜੀ। ਚੋਣ ਮੈਂ ਨਾ ਇੱਕ ਨੰਬਰ ਜਮਾਂ ਪੋਲੀ ਰੂੰ ਵਰਗੀ ਵਧੀਆ ਧਾਰ, ਮਗਰ ਕੱਟੀ ਬੂਰੀ ਬਾਈ ਬਹੁਤ ਟੌਪ ਦੀ, ਜਮਾਂ ਪਿਓਰ ਬੂਰੀ ਆ ਮੰਨ ਲਓ।
ਠੀਕ ਆ ਵੱਡੇ ਬਾਈ। ਮਗਰ ਕੱਟੀ ਬਾਈ? ਹਾਂ, ਕੱਢੀ ਬਾਈ, ਮੈਂ ਇਹਨੂੰ ਕੱਢੀ ਬਾਹਰ। ਹਾਂ, ਗੁਲਾਬੀ ਚਮੜੀ ਆ ਹਨਾ।
ਹਾਂ, ਦੂਜੀ ਚਿੱਟੀ ਬੂਰੀ
ਹਾਂ, ਵੇਖੀ ਬਾਈ ਕੀ ਬਣਦੀ ਗੀ, ਘੈਂਟ ਕਲਰ ਆ ਹਨਾ।
ਜਮਾਂ ਗੋਲਡਨ। ਹਨਾ।
ਚੱਲ ਪੁੱਤ, ਕਲਰ ਵਾਕਈ ਬਹੁਤ ਘੈਂਟ ਆ ਕੱਟੀ ਦਾ ਹਨਾ। ਨਹੀਂ ਮਿੱਤਰੋ, ਕੱਟੀ ਤੁਹਾਨੂੰ ਸਰਪ੍ਰਾਈਜ਼ ਹੀ ਮਿਲਣਗੀਆਂ ਦੋਵਾਂ ਮਈਆਂ ਮਗਰੀ। ਹਾਂ ਠੀਕ ਆ ਵੀਰੇ, ਨਹੀਂ ਓਕੇ ਆ ਵੱਡੇ।
ਆ ਜਾ ਆ ਜਾ ਆ ਜਾ।
ਹੂੰ
ਮੈਂ ਵੀ ਪੂਰੀ ਵੱਡੀ ਆ।
ਨਹੀਂ ਚੰਗੀ ਆ ਮੈਂ, ਕੋਈ ਸ਼ੱਕ ਨਹੀਂ ਬਈ। ਲਿਆ ਵੀਰੇ ਕੋਹਣਾ ਕੋ।
ਇਹ ਥੱਲੇ ਵੀ ਨੌ ਨੌ ਦਸ ਕਿਲੋ ਵਾਂਗੂ ਬੋਲਾ ਇਹ ਥੱਲੇ ਆ।
ਹਾਂ ਨਹੀਂ, ਮੈਂ ਹੀ ਚੰਗੀ ਆ ਵੱਡੇ ਬਈ, ਜਿਹੜੀ ਚੀਜ਼ ਚੰਗੀ ਆ ਚੰਗੀ ਆ। ਹੂੰ ਸੋਹਣੀ ਸੁਨੱਖੀ ਆ, ਮੈਂ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਹੂੰ ਬਾਕੀ ਚੀਜ਼ ਨੇ ਤਾਂ ਚੀਜ਼ ਹੀ ਰਹਿਣਾ ਵੀਰੇ ਹਨਾ। ਹੂੰ
ਕੱਟੀ ਦਿਖਾ ਦੀ ਸਵਾਰ ਕੇ ਬਈ ਮੜਾ।
ਹਾਂ, ਕੱਟੀ ਦਿਖਾ ਦੀ ਗੋਲਡਨ ਬੋਰੀ। ਆਹ ਮਿੱਤਰੋ ਕੱਟੀ, ਕਿਆ ਬਾਤ ਆ ਹਨਾ, ਬਹੁਤ ਸੋਹਣੀ ਲੱਗੀ ਮੈਨੂੰ ਤਾਂ ਭਰਾਵਾ। ਨੰਬਰ ਕਿੰਨਾ ਆ ਗਿਆ ਬਾਈ?
ਸਤਾਨਵੇਂ ਅੱਠ ਸੌ ਦਸ ਉਣੱਤਰ ਸੱਤ ਸੌ ਚੌਵੀ।
ਉਣਹੱਤਰ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਰੰਮੀ ਬਾਈ ਦਾ ਨਾਮ।
ਹਾਂਜੀ।